ਅਲਫ ਅੱਲਾ ਚੰਬੇ ਦੀ ਬੂਟੀ ਤੇ ਮੇਰੇ ਮੁਰਸ਼ਿਦ ਮਨ ਵਿੱਚ ਲਾਈ ਹੂ। ਓ ਜੁਗ ਜੁਗ ਜੀਵੇ ਮੇਰਾ ਮੁਰਸ਼ਿਦ ਸੋਹਣਾ, ਅਤੇ ਜਿਸ ਇਹ ਬੂਟੀ ਲਾਈ ਹੂ ਪੀਰ ਮੇਰੇ ਆਹ ਜੁਗਣੀ ਜੀ, ਇਹ ਵੇ ਅੱਲਾ ਵਾਲਿਆਂ ਦੀ ਜੁਗਣੀ ਜੀ।
ਅ, ਜੀ ਮੈਂ ਅ, ਬਚਪਨ ਤੋਂ ਹੀ ਅ, ਅ, ਗਾਉਂਦੀ ਆ ਰਹੀ ਹਾਂ ਐਂਡ ਪ੍ਰੋਫੈਸ਼ਨਲੀ ਮੈਂ ਬਾਰਾਂ ਸਾਲ ਦੀ ਸੀ ਜਦੋਂ ਮੈਂ ਸ਼ੁਰੂ ਕੀਤਾ ਐਂਡ ਸਭ ਤੋਂ ਵੱਡੀ ਸਪੋਰਟ ਮੇਰੇ ਫਾਦਰ ਸਾਹਿਬ ਦੀ ਰਹੀ ਹੈ। ਮੈਂ ਜਿਵੇਂ ਕਿ ਦੱਸਿਆ ਕਿ ਮੈਂ ਵੌਇਸ ਆਫ ਪੰਜਾਬ ਛੋਟਾ ਚੈਂਪ 'ਚ ਸੀ, ਸੀਜ਼ਨ ਟੂ ਦੇ ਵਿੱਚ ਮੈਂ ਆਪ ਜੀ ਦੇ ਪਿਆਰ ਦੇ ਬਦੌਲਤ ਵਿਨਰ ਬਣੀ। ਸੋ ਉਹਦੇ 'ਚ ਮੈਂ ਇੱਕ, ਵੈਸੇ ਤੇ ਮੈਂ ਸਾਰੇ ਜਿੰਨੇ ਵੀ ਗਾਣੇ ਗਾਏ, ਸਾਰਿਆਂ 'ਚ ਹੀ ਮੈਨੂੰ ਬੇਸ਼ੁਮਾਰ ਪਿਆਰ ਮਿਲਿਆ, ਲੇਕਿਨ ਇੱਕ ਗਾਣਾ ਮੇਰੀ ਜ਼ਿੰਦਗੀ ਦਾ ਐਸਾ ਸੀ ਕਿ ਜਿਹਦੇ ਵਿੱਚ ਲੋਕਾਂ ਦਾ ਮੇਰੀ ਉਮੀਦ ਤੋਂ ਜ਼ਿਆਦਾ ਵੱਧ ਆਸ਼ੀਰਵਾਦ ਤੇ ਪਿਆਰ ਮਿਲਿਆ ਔਰ ਅੱਜ ਤੱਕ ਅਗਰ ਮੈਂ ਕਿਤੇ ਵੀ ਜਾਂਦੀ ਹਾਂ ਤੇ ਉਹ ਗਾਣਾ ਗਾਏ ਬਗੈਰ ਮੈਨੂੰ ਜਾਣ ਹੀ ਨਹੀਂ ਦਿੰਦੇ।
ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ, ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ ਤੇ ਕੰਨਾਂ ਵਿੱਚ ਪਾ ਦੇ, ਮੈਂ ਤੇਰੇ ਕੁਰਬਾਨ ਸੋਹਣਿਆ, ਮੈਂ ਤੇਰੇ ਕੁਰਬਾਨ ਸੋਹਣਿਆ।
ਪਹਿਲਾਂ ਜਦੋਂ ਤੁਸੀਂ ਸ਼ੁਰੂਆਤ ਦੇ ਵਿੱਚ ਇੱਧਰ ਆਏ ਸੀਗੇ, ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪਿਆ ਹੋਊਗਾ ਕਿ ਜਾਂ ਪ੍ਰਮਾਤਮਾ ਦੀ ਕਿਰਪਾ ਰਹੀ ਹੈ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ ਜੀ, ਇਹ ਜ਼ਿੰਦਗੀ ਹੈ, ਤੁਸੀਂ ਕਿਸੇ ਵੀ ਫੀਲਡ 'ਚ ਚਲੇ ਜਾਓ ਤੇ ਉੱਥੇ ਅ, ਕਹਿੰਦੇ ਨੇ ਕਿ ਜੇ ਅ, ਸੁੱਖ ਹੈ ਤੇ ਦੁੱਖ ਵੀ ਹੈ, ਹਨਾ, ਅੱਛਾ ਹੈ ਤੇ ਬੁਰਾ ਵੀ ਹੈ। ਸੋ ਜ਼ਿੰਦਗੀ 'ਚ ਸਟਰਗਲ ਕਰਨਾ ਵੀ ਬਹੁਤ ਜ਼ਰੂਰੀ ਹੈ। ਸੋ ਜਿਹੜੇ ਮੇ ਜਿੰਨੇ ਵੀ ਯੰਗਸਟਰਸ ਨੇ, ਉਹ ਕਿਸੇ ਵੀ ਅਗਰ ਫੀਲਡ 'ਚ ਜਾਂਦੇ ਨੇ ਤੇ ਕਦੀ ਵੀ ਤੁਸੀਂ ਇਹ ਨਾ ਸੋਚੋ ਕਿ ਅਗਰ ਕੁਝ ਨਹੀਂ ਹੋ ਪਾ ਰਿਹਾ, ਮਤਲਬ ਕਿਉਂਕਿ ਅੱਛਾ ਕਹਿੰਦੇ ਨਾ ਸਬਰ ਕਾ ਫਲ ਮੀਠਾ ਹੋਤਾ ਹੈ। ਸੋ ਉਸੇ ਚੀਜ਼ ਨੂੰ ਤੁਸੀਂ ਹਮੇਸ਼ਾ ਸਬਰ ਕਰੋ, ਜੋ ਪਾਣਾ ਚਾਹੋਗੇ ਤੁਹਾਨੂੰ ਜ਼ਰੂਰ ਮਿਲੇਗਾ।
ਸੋ ਅੱਜ ਤੁਹਾਨੂੰ ਸੁਪਰਸਟਾਰ, ਤੁਸੀਂ ਅਕਸਰ ਸੋਸ਼ਲ ਮੀਡੀਆ ਤੇ ਉਹਨਾਂ ਦੇ ਭਜਨ ਅਤੇ song ਸੁਣਦੇ ਰਹਿੰਦੇ ਹੋ। ਸੋ ਤੁਹਾਨੂੰ ਨਾਮ ਦੱਸਾਂਗੇ ਉਹਨਾਂ ਦਾ, ਤੁਸੀਂ ਹੈਰਾਨ ਹੋ ਜਾਣਾ ਕਿ ਕੌਣ ਨੇ। ਸੋ ਤਸਵੀਰ ਤੁਹਾਨੂੰ ਦਿਖਾ ਦਾਂਗੇ ਕਿ ਤੁਹਾਡੇ ਨਾਲ ਆਪਾਂ ਅੱਜ ਰੂਬਰੂ ਕਰਾਉਣ ਜਾ ਰਹੇ ਹਾਂ ਸਿਮਰਨ ਰਾਜ ਫਰੋਮ ਦਿੱਲੀ ਤੋਂ, ਵੌਇਸ ਆਫ ਪੰਜਾਬ the winner, ਜਿਨ੍ਹਾਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਹੈ। ਸੋ ਆਪਾਂ ਗੱਲਬਾਤ ਵੀ ਕਰਦੇ ਹਾਂ ਕਿੱਦਾਂ ਦਾ ਰਿਸਪੌਂਸ ਮਿਲਿਆ ਤੇ ਕਿੰਨਾ ਕੁ ਤੁਸੀਂ ਪਿਆਰ ਦਿੱਤਾ ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ। ਸੋ ਜੈ ਮਾਤਾ ਦੀ।
ਜੈ ਮਾਤਾ ਦੀ ਜੀ, ਮੇਰੇ ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਪਿਆਰ, ਨਮਸਕਾਰ ਔਰ ਜੈ ਮਾਤਾ ਦੀ।
ਸੋ ਪਹਿਲੇ ਨੰਬਰ ਤੇ ਇਹ ਦੱਸੋ ਕਿ ਪਰਿਵਾਰ ਦੇ ਵਿੱਚ ਤੁਹਾਡੇ ਕੌਣ ਕੌਣ ਹੈ ਤੇ ਕਿੰਨੀ ਕੁ ਰਿਸਪੌਂਸ ਮਿਲਿਆ ਪਰਿਵਾਰ ਦਾ ਤੇ ਉਸ ਤੋਂ ਬਾਅਦ ਜਿਹੜਾ ਹੈ ਦਰਸ਼ਕਾਂ ਨੇ ਪਿਆਰ ਦਿੱਤਾ ਹੈ।
ਅ, ਜੀ ਮੈਂ ਅ, ਬਚਪਨ ਤੋਂ ਹੀ ਅ, ਅ, ਗਾਉਂਦੀ ਆ ਰਹੀ ਹਾਂ ਐਂਡ ਪ੍ਰੋਫੈਸ਼ਨਲੀ ਮੈਂ ਬਾਰਾਂ ਸਾਲ ਦੀ ਸੀ ਜਦੋਂ ਮੈਂ ਸ਼ੁਰੂ ਕੀਤਾ ਐਂਡ ਸਭ ਤੋਂ ਵੱਡੀ ਸਪੋਰਟ ਮੇਰੇ ਫਾਦਰ ਸਾਹਿਬ ਦੀ ਰਹੀ ਹੈ ਐਂਡ ਕਿਉਂਕਿ ਉਹ ਸ਼ੁਰੂ ਤੋਂ ਚਾਹੁੰਦੇ ਸੀ ਕਿ ਅ, ਮੇਰੇ ਬੱਚੇ ਜਿਹੜੇ, ਅਸੀਂ ਤਿੰਨ ਭੈਣ ਭਰਾ ਆ, ਮੈਂ ਸਭ ਤੋਂ ਛੋਟੀ ਹਾਂ ਔਰ ਮੇਰੇ ਦੋ ਵੱਡੇ ਭਰਾ ਨੇ and they are music directors. And ਮੇਰੇ ਫਾਦਰ ਜੋ ਸ਼ੁਰੂ ਤੋਂ ਚਾਹੁੰਦੇ ਸੀ ਕਿ ਉਹਨਾਂ ਦੇ ਤਿੰਨੋਂ ਬੱਚੇ ਜਿਹੜੇ ਮਿਊਜ਼ਿਕ ਤੇ ਹੀ ਜਾਣ, ਕਿਉਂਕਿ ਉਹ ਖੁਦ ਇੱਕ ਰਿਦਮਿਸਟ ਨੇ, ਖੁਦ ਇੱਕ ਮਿਊਜ਼ਿਕ ਲਵਰ ਨੇ। ਸੋ ਯਾ ਅਸੀਂ ਉਹੀ ਕੋਸ਼ਿਸ਼ ਕੀਤੀ ਹੈ ਕਿ ਆਪਣੇ ਫਾਦਰ ਦੇ ਸੁਪਨੇ ਨੂੰ ਪੂਰਾ ਕਰੀਏ ਐਂਡ ਮੇਰੇ ਦੋਨੋਂ ਭਰਾ ਜਿਹੜੇ ਮੈਨੂੰ ਉਹ ਅ, ਸ਼ੁਰੂ ਤੋਂ ਮੈਨੂੰ ਅੱਜ ਤੱਕ ਸਪੋਰਟ ਕਰਦੇ ਆਏ ਨੇ ਐਂਡ ਮੇਰੇ ਫਾਦਰ ਸਾਹਿਬ।
ਸੋ ਫਿਰ ਇਹ ਤਾਂ ਤੁਸੀਂ ਦੱਸ ਦਿੱਤਾ ਪਰਿਵਾਰ ਦੀ ਬੜੀ ਸਪੋਰਟ ਰਹੀ ਹੈ, ਮਾਤਾ ਪਿਤਾ ਦੀ ਵੀ ਸਪੋਰਟ ਰਹੀ ਹੈ, ਫਿਰ ਪਰਮਾਤਮਾ ਦੀ ਵੀ ਸਪੋਰਟ ਰਹੀ ਹੈ। ਪਰ ਇਹ ਦੱਸੋ ਕਿ ਜਿਹੜਾ ਤੁਸੀਂ ਪਹਿਲੇ ਜਦੋਂ ਵੌਇਸ ਆਫ ਪੰਜਾਬ 'ਚ ਗਏ ਸੀਗੇ, ਉਹ ਸਾਡੇ ਦਰਸ਼ਕਾਂ ਨੂੰ song ਵੀ ਸੁਣਾਓ ਨਾ, ਕਿਉਂਕਿ ਉਹਨਾਂ ਨੂੰ ਅੱਜ ਫੇਰ ਬੈਕ ਲੈ ਕੇ ਜਾਣਾ ਆਪਾਂ, ਉਹ ਦੇਖ ਕੇ ਹੈਰਾਨ ਹੋ ਜਾਣਗੇ ਕਿ ਵਾਕਿਆ ਆਪਾਂ ਉਹ ਦੇਖਦੇ ਪਿਆ।
ਬਿਲਕੁਲ
ਉਹ ਸਾਡੇ ਦਰਸ਼ਕਾਂ ਨੂੰ ਸੁਣਾਓ।
ਬਿਲਕੁਲ ਬਿਲਕੁਲ ਮੈਂ ਜਿਵੇਂ ਕਿ ਦੱਸਿਆ ਕਿ ਮੈਂ ਵੌਇਸ ਆਫ ਪੰਜਾਬ ਛੋਟਾ ਚੈਂਪ 'ਚ ਸੀ, ਸੀਜ਼ਨ ਟੂ ਦੇ ਵਿੱਚ ਮੈਂ ਆਪ ਜੀ ਦੇ ਪਿਆਰ ਦੇ ਬਦੌਲਤ ਵਿਨਰ ਬਣੀ। ਸੋ ਉਹਦੇ 'ਚ ਮੈਂ ਇੱਕ, ਵੈਸੇ ਤੇ ਮੈਂ ਸਾਰੇ ਜਿੰਨੇ ਵੀ ਗਾਣੇ ਗਾਏ, ਸਾਰਿਆਂ 'ਚ ਹੀ ਮੈਨੂੰ ਬੇਸ਼ੁਮਾਰ ਪਿਆਰ ਮਿਲਿਆ, ਲੇਕਿਨ ਇੱਕ ਗਾਣਾ ਮੇਰੀ ਜ਼ਿੰਦਗੀ ਦਾ ਐਸਾ ਸੀ ਕਿ ਜਿਹਦੇ ਵਿੱਚ ਲੋਕਾਂ ਦਾ ਮੇਰੀ ਉਮੀਦ ਤੋਂ ਜ਼ਿਆਦਾ ਵੱਧ ਆਸ਼ੀਰਵਾਦ ਤੇ ਪਿਆਰ ਮਿਲਿਆ ਔਰ ਅੱਜ ਤੱਕ ਅਗਰ ਮੈਂ ਕਿਤੇ ਵੀ ਜਾਂਦੀ ਹਾਂ ਤੇ ਉਹ ਗਾਣਾ ਗਾਏ ਬਗੈਰ ਮੈਨੂੰ ਜਾਣ ਹੀ ਨਹੀਂ ਦਿੰਦੇ।
ਜੀ, ਫਿਰ ਅੱਜ ਦਰਸ਼ਕਾਂ ਨੂੰ ਸੁਣਾ ਦਿਓ ਜੀ।
ਬਿਲਕੁਲ ਬਿਲਕੁਲ ਔਰ ਉਹ ਗਾਣਾ ਸੀ ਸੋਨੇ ਦੀਆਂ ਡੰਡੀਆਂ।
ਜੀ।
ਐਂਡ ਬਿਲਕੁਲ ਮੈਂ ਤੁਹਾਡੇ ਕਹਿਣ ਤੇ, ਆਪਣੇ ਦਰਸ਼ਕਾਂ ਦੇ ਕਹਿਣ ਤੇ ਇੱਕ ਛੋਟੀ ਜਿਹੀ ਦੋ
ਨਹੀਂ ਜੀ, ਸਾਡੇ ਕਹਿਣ ਤੇ ਨਹੀਂ, ਦਰਸ਼ਕਾਂ ਦੇ ਕਹਿਣ ਤੇ, ਕਿਉਂਕਿ ਦਰਸ਼ਕਾਂ ਨੇ ਪਿਆਰ ਦਿੱਤਾ ਹੈ। ਉਹੀ ਕਹਿੰਦੇ ਨੇ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ, ਉਹੀ ਆਸ਼ੀਰਵਾਦ ਦਿੰਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ
ਉਹਨਾਂ ਦੇ ਕਹਿਣ ਦੇ ਉੱਤੇ, ਮੇਰੇ ਕਹਿਣ ਤੇ ਨਹੀਂ ਜੀ।
ਬਿਲਕੁਲ ਬਿਲਕੁਲ ਹਮ,
ਆਪਾਂ ਤੇ ਕਹਿੰਦੇ ਆ ਤੁਸੀਂ ਹੋਰ ਤਰੱਕੀਆਂ ਕਰੋ, ਪ੍ਰਮਾਤਮਾ ਕਿਰਪਾ ਕਰੇ ਤੁਹਾਡੇ ਪਰਿਵਾਰ ਤੇ, ਤੁਹਾਡੇ ਤੇ।
ਬਿਲ-
ਉਹਨਾਂ ਦੇ ਕਹਿਣ ਦੇ ਉੱਤੇ ਤੁਸੀਂ ਅੱਜ ਫਿਰ ਉਹੀ ਯਾਦ ਫੇਰ ਕਰਾ ਦਿਓ ਜੀ।
ਬਿਲਕੁਲ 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 ਹਮ।
ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ, ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ, ਤੇ ਕੰਨਾਂ ਵਿੱਚ ਪਾ ਦੇ, ਮੈਂ ਤੇਰੇ ਕੁਰਬਾਨ ਸੋਹਣਿਆ, ਮੈਂ ਤੇਰੇ ਕੁਰਬਾਨ ਸੋਹਣਿਆ। ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ, ਹਾਂ ਮੈਨੂੰ ਸੋਨੇ ਦੀਆਂ ਡੰਡੀਆਂ ਲਿਆ ਦੇ।
ਸੋ ਇਹ ਪਤਾ ਲੱਗਿਆ ਕਿ ਤੁਸੀਂ ਵਾਕਿਆ ਹੀ ਸਿੰਗਿੰਗ ਨੂੰ ਪਿਆਰ ਸਾਰਾ ਪਰਿਵਾਰ ਹੀ ਕਰਦੀ ਹੋ, ਤਾਂ ਤੁਹਾਡੀ ਵੀ ਲਾਈਨ ਇੱਧਰ ਲੱਗ ਗਈ।
ਹਾਂਜੀ।
ਤਾਂ ਪਹਿਲਾਂ ਜਦੋਂ ਤੁਸੀਂ ਸ਼ੁਰੂਆਤ ਦੇ ਵਿੱਚ ਇੱਧਰ ਆਏ ਸੀਗੇ, ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪਿਆ ਹੋਊਗਾ ਕਿ ਜਾਂ ਪ੍ਰਮਾਤਮਾ ਦੀ ਕਿਰਪਾ ਰਹੀ ਹੈ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਬਿਲਕੁਲ ਬਿਲਕੁਲ। ਦੇਖੋ ਜੀ, ਇਹ ਜ਼ਿੰਦਗੀ ਹੈ, ਤੁਸੀਂ ਕਿਸੇ ਵੀ ਫੀਲਡ 'ਚ ਚਲੇ ਜਾਓ ਤੇ ਉੱਥੇ ਅ, ਕਹਿੰਦੇ ਨੇ ਕਿ ਜੇ ਅ, ਸੁੱਖ ਹੈ ਤੇ ਦੁੱਖ ਵੀ ਹੈ, ਹਨਾ, ਅੱਛਾ ਹੈ ਤੇ ਬੁਰਾ ਵੀ ਹੈ। ਸੋ ਜ਼ਿੰਦਗੀ 'ਚ ਸਟਰਗਲ ਕਰਨਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਅਗਰ ਤੁਸੀਂ ਸਟਰਗਲ ਨਹੀਂ ਕਰੋਗੇ, ਅਗਰ ਕਹਿ ਉਹ ਕਹਿੰਦੇ ਨੇ ਨਾ ਕਿ ਅ, ਜੀਤ ਕਾ ਮਜ਼ਾ ਹਾਰਨੇ ਕੇ ਬਾਅਦ ਹੀ ਹੈ, ਹੈ ਨਾ?
ਜੀ ਜੀ।
ਸੋ ਉਹੀ ਚੀਜ਼ ਹੈ ਕਿ ਤੁਹਾਨੂੰ ਜ਼ਿੰਦਗੀ 'ਚ ਸਿੱਖਣ ਵਾਸਤੇ ਸਟਰਗਲ ਵੀ ਕਰਨਾ ਪੈਂਦਾ ਤਾਂ ਕਿ ਤੁਹਾਨੂੰ ਐਕਸਪੀਰੀਅੰਸ ਮਿਲੇ ਔਰ ਐਕਸਪੀਰੀਅੰਸ ਤੁਹਾਨੂੰ ਅੱਗੇ ਜਾ ਕੇ ਕੰਮ ਆਉਂਦਾ ਹੈ। ਸੋ ਯਾ ਸ਼ੁਰੂ ਤੋਂ ਹੀ ਲੋਕਾਂ ਦਾ ਅੱਜ ਤੱਕ ਬੜਾ ਪਿਆਰ ਰਿਹਾ, ਬਹੁਤ ਅਪਸ ਐਂਡ ਡਾਊਨਸ ਵੀ ਦੇਖੇ, ਲੇਕਿਨ ਸ਼ੁਰੂ ਤੋਂ ਮਹਾਮਾਈ ਦੀ ਕਿਰਪਾ ਰਹੀ ਹੈ, ਸ਼ੰਕਰ ਭਗਵਾਨ ਦੀ ਬਹੁਤ ਕਿਰਪਾ ਰਹੀ ਹੈ।
ਸੋ ਕਿਸੇ ਵੇਲੇ ਐਦਾਂ ਵੀ ਟਾਈਮ ਆ ਜਾਂਦਾ ਕਿ ਬੰਦਾ ਡੋਲ ਜਾਂਦਾ ਹੈ, ਕਿਉਂਕਿ ਸਟੇਜ ਤੇ ਜਾਣਾ, ਵੱਡੀਆਂ ਵੱਡੀਆਂ ਸਟੇਜ ਤੇ ਜਾਣਾ, ਵੱਡੇ ਵੱਡੇ ਜੱਜਸ ਦੇ ਸਾਹਮਣੇ ਜਾਣਾ, ਕਿਸੇ ਵੇਲੇ ਮਨ ਡੋਲ ਜਾਂਦਾ, ਉਦਾਂ ਦਾ ਤਾਂ ਨਹੀਂ ਤੁਹਾਡੇ ਨਾਲ ਕਿਤੇ ਹੋਇਆ?
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਕਿਉਂਕਿ ਮੇਰਾ ਸ਼ੁਰੂ ਤੋਂ ਹੀ ਸੁਪਨਾ ਸੀ। ਜੋ ਐਕਚੁਅਲੀ ਜੋ ਬੰਦਾ ਇਨਸਾਨ ਕਰਨਾ ਚਾਹੁੰਦਾ ਨਾ, ਉਹ ਅਗਰ ਉਸੇ ਚੀਜ਼ 'ਚ ਉਹ ਜਾਏ ਐਂਡ ਬਿਲਕੁਲ ਪੈਸ਼ਨੇਟ ਹੋ ਕੇ ਜਾਏ ਤਾਂ ਬਿਲਕੁਲ ਵੀ ਡਰ ਨਹੀਂ ਲੱਗਦਾ, ਕਦੀ ਨਹੀਂ ਉਹ ਡੋਲਦਾ, ਕਿਉਂਕਿ ਉਹਨੂੰ ਆਪਣੇ ਤੇ ਪੂਰਾ ਭਰੋਸਾ, ਪੂਰਾ ਕੌਨਫੀਡੈਂਸ ਐਂਡ ਪੂਰਾ ਹੌਸਲਾ ਹੁੰਦਾ। ਐਂਡ ਯੈਸ ਕਿ ਜਿਹੜਾ ਮੈਨੂੰ ਅੱਜ ਤੱਕ ਜਿਹੜਾ ਕੌਨਫੀਡੈਂਸ ਹੈ, ਮੇਰੇ ਫਾਦਰ ਸਾਹਿਬ ਤੋਂ ਹੀ ਆਇਆ। ਸੋ ਯਾ।
ਸੋ ਫਿਰ ਹੋਰ ਜਿਹੜਾ ਪਿਆਰ ਦਰਸ਼ਕਾਂ ਨੇ ਦਿੱਤਾ, ਕਿਹੜੇ Song ਤੇ ਦਿੱਤਾ, ਕਿਹੜੇ ਭਜਨ ਦਿੱਤਾ, ਉਹ ਵੀ ਸਾਡੇ ਦਰਸ਼ਕਾਂ ਨੂੰ ਸੁਣਾਓ, ਕਿਉਂਕਿ ਦਰਸ਼ਕ ਜਦੋਂ ਇੰਟਰਵਿਊ ਦੇਖਦੇ ਨੇ ਨਾ ਕਿ ਉਹ ਉਹਨਾਂ ਦੇ ਮਨ ਦੇ ਵਿੱਚ ਹੁੰਦਾ ਕਿ ਵਾਕਈ ਬਹੁਤ ਵਧੀਆ ਆਵਾਜ਼ ਹੈ, ਤਾਂ ਆਸ਼ੀਰਵਾਦ ਉਹੀ ਦਿੰਦੇ ਨੇ, ਕਿਉਂਕਿ ਉਸ ਤੋਂ ਬਾਅਦ ਹੀ ਨਾਮ ਹੁੰਦਾ ਹੈ, ਠੀਕ ਹੈ ਨਾ?
ਬਿਲਕੁਲ ਬਿਲਕੁਲ
ਆਸ਼ੀਰਵਾਦ ਹੀ ਆਪਾਂ ਸਮਝਦੇ ਹਾਂ ਕਿ ਆਸ਼ੀਰਵਾਦ ਮਿਲਦਾ ਤਾਂ ਫੇਰ ਹੀ ਕਿਤੇ ਨਾ ਕਿਤੇ ਮਕਾਮ ਤੇ ਪਹੁੰਚਦਾ।
ਬਿਲਕੁਲ
ਤੁਹਾਨੂੰ ਬਹੁਤ ਪਿਆਰ ਦਿੱਤਾ, ਆਸ਼ੀਰਵਾਦ ਦਿੱਤਾ, ਹੋਰ ਕੋਈ ਸਾਡੇ ਦਰਸ਼ਕਾਂ ਨੂੰ ਸੁਣਾਓ।
ਬਿਲਕੁਲ ਬਿਲਕੁਲ। ਮੈਂ ਵੌਇਸ ਆਫ ਪੰਜਾਬ ਤੋਂ ਬਾਅਦ ਆਪਾਂ ਸਟਾਰ ਪਲੱਸ ਤੇ ਦਿਲ ਹਿੰਦੁਸਤਾਨੀ ਤੇ ਮੈਂ ਫਾਈਨਲਿਸਟ ਸੀ ਆਪ ਜੀ ਦੇ ਪਿਆਰ ਦੇ ਸਦਕੇ, ਐਂਡ ਉੱਥੇ ਮੈਂ ਇੱਕ ਗਾਣਾ ਗਾਇਆ ਸੀ ਆਡੀਸ਼ਨ Song ਦੇ ਵਿੱਚ, ਜੁਗਨੀ, ਐਂਡ ਉਸ ਗਾਣੇ 'ਚ ਵੀ ਲੋਕਾਂ ਨੇ ਬਹੁਤ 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 ਜ਼ਿਆਦਾ ਪਿਆਰ ਦਿੱਤਾ ਸੀ।
ਜੀ ਜੀ
ਸੋ ਤੁਹਾਡੇ ਲਈ ਦੋ ਲਾਈਨਾਂ।
ਜੀ।
ਅਲਫ ਅੱਲਾ ਚੰਬੇ ਦੀ ਬੂਟੀ ਤੇ ਮੇਰੇ ਮੁਰਸ਼ਿਦ ਮਨ ਵਿੱਚ ਲਾਈ ਹੂੰ, ਓ ਜੁਗ ਜੁਗ ਜੀਵੇ ਮੇਰਾ ਮੁਰਸ਼ਿਦ ਸੋਹਣਾ, ਅਤੇ ਜਿਸ ਇਹ ਬੂਟੀ ਲਾਈ ਹੂ ਪੀਰ ਮੇਰੇ ਆਹ ਜੁਗਣੀ ਜੀ, ਇਹ ਵੇ ਅੱਲਾ ਵਾਲਿਆਂ ਦੀ ਜੁਗਣੀ ਜੀ, ਇਹ ਵੇ ਅੱਲਾ ਵਾਲਿਆਂ ਦੀ ਜੁਗਣੀ ਜੀ, ਇਹ ਵੇ ਨਬੀ ਪਾਕ ਦੀ ਜੁਗਣੀ ਜੀ, ਇਹ ਵੇ ਨਬੀ ਪਾਕ ਦੀ ਜੁਗਣੀ ਜੀ, ਇਹ ਵੇ ਮੌਲਾ ਅਲੀ ਵਾਲੀ ਜੁਗਣੀ ਜੀ, ਇਹ ਵੇ ਸਾਰੇ ਸਬਜ਼ ਦੀ ਜੁਗਣੀ ਜੀ।
Thank you.
ਸੋ ਦਰਸ਼ਕ ਦੇਖਦੇ ਆ, ਦਰਸ਼ਕ ਪਿਆਰ ਵੀ ਬੜਾ ਕਰਦੇ ਆ, ਪਰ ਅੱਜ ਕੱਲ ਦੇ ਯੁੱਗ ਦੇ ਵਿੱਚ ਰਾਤੋਂ ਰਾਤ ਬੰਦਾ ਸਟਾਰ ਬਣ ਜਾਂਦਾ ਹੈ, ਕਿਉਂਕਿ ਦਰਸ਼ਕਾਂ ਦੇ ਆਸ਼ੀਰਵਾਦ ਦੇ ਨਾਲ।
ਬਿਲਕੁਲ
ਤਾਂ ਸਿੰਗਿੰਗ ਦੇ ਵਿੱਚ ਲੋਕ ਪੈਂਦੇ ਨੇ, ਕੋਈ ਰਹਿ ਜਾਂਦੇ ਨੇ, ਕੋਈ ਪਾਰ ਹੋ ਜਾਂਦਾ। ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਘਬਰਾਣਾ ਨਹੀਂ, ਕੀ ਮੈਸੇਜ ਦੇਣਾ?
ਬਿਲਕੁਲ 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 ਘਬਰਾਉਣਾ ਨਹੀਂ। ਜੇ ਤੁਸੀਂ ਅਗਰ life 'ਚ ਮਿਊਜ਼ਿਕ ਨਹੀਂ, ਲੇਕਿਨ ਅਗਰ ਤੁਸੀਂ ਕੋਈ ਵੀ ਫੀਲਡ, ਜਿਵੇਂ ਕਿ ਸਾਡੇ ਮੇਰੇ ਜਿੰਨੇ ਜਿੰਨੇ ਵੀ ਯੰਗਸਟਰਸ ਨੇ, ਮੇਰੇ ਭੈਣ ਭਰਾ ਮੇਰੇ ਨਾਲ ਦੇ ਜਾਂ ਮੇਰੇ ਤੋਂ ਛੋਟੇ, ਤੋਂ ਮੇਰੇ ਤੋਂ ਵੱਡਿਆਂ ਤੇ ਆਬਵੀਅਸਲੀ ਐਕਸਪੀਰੀਅੰਸਡ ਹੋਣਗੇ। ਸੋ ਜਿਹੜੇ ਮੇਰੇ ਜਿੰਨੇ ਵੀ ਯੰਗਸਟਰਸ ਨੇ, ਉਹ ਕਿਸੇ ਵੀ ਅਗਰ ਫੀਲਡ 'ਚ ਜਾਂਦੇ ਨੇ ਤੇ ਕਦੀ ਵੀ ਤੁਸੀਂ ਇਹ ਨਾ ਸੋਚੋ ਕਿ ਅਗਰ ਕੁਝ ਨਹੀਂ ਹੋ ਪਾ ਰਿਹਾ, ਮਤਲਬ ਕਿਉਂਕਿ ਅੱਛਾ ਕਹਿੰਦੇ ਨਾ, ਸਬਰ ਕਾ ਫਲ ਮੀਠਾ ਹੋਤਾ ਹੈ।
ਜੀ।
ਸੋ ਉਸੇ ਚੀਜ਼ ਨੂੰ ਤੁਸੀਂ ਹਮੇਸ਼ਾ ਸਬਰ ਕਰੋ। ਤੁਹਾਨੂੰ ਹਰ ਅੱਜ ਕੱਲ੍ਹ ਵੈਸੇ ਟ੍ਰੈਂਡ ਬਣ ਗਿਆ ਕਿ ਬੰਦਾ ਰਾਤੋਂ ਰਾਤ ਸਟਾਰ ਬਣ ਜਾਂਦਾ, ਲੇਕਿਨ ਉਹ ਚਾਰ ਦਿਨ ਦੀ ਚਾਂਦਨੀ ਹੁੰਦੀ ਹੈ।
ਜੀ ਜੀ ਜੀ
ਜੋ ਹੌਲੀ ਹੌਲੀ ਜਾਂਦਾ ਹੈ ਨਾ, ਉਹ ਤੁਸੀਂ ਖਰਗੋਸ਼ ਔਰ ਕਛੂਏ ਦੀ ਕਹਾਣੀ ਸੁਣੀ ਹੋਏਗੀ, ਹੈ ਨਾ?
ਜੀ ਜੀ ਜੀ।
ਸੋ ਉਹੀ ਚੀਜ਼ ਹੈ, ਆਪਾਂ ਹੌਲੀ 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 ਆਪਣੀ ਚੀਜ਼ ਨੂੰ, ਜੋ ਤੁਸੀਂ ਜਿਸ ਫੀਲਡ 'ਚ ਹੋ, ਉਹਦੇ ਉਹਨੂੰ ਪੈਸ਼ਨ ਪੈਸ਼ਨ ਦੇ ਨਾਲ ਕਰੋ, ਕੌਨਫੀਡੈਂਸ ਦੇ ਨਾਲ ਕਰੋ। ਸੋ ਬਿਲਕੁਲ ਤੁਸੀਂ ਜੋ ਪਾਣਾ ਚਾਹੋਗੇ, ਤੁਹਾਨੂੰ ਜ਼ਰੂਰ ਮਿਲੇਗਾ। ਔਰ ਆਪਣੀ ਮਾਂ ਬਾਪ ਦੀ ਸੇਵਾ ਕਰੋ, ਛੋਟਿਆਂ ਨੂੰ ਪਿਆਰ ਕਰੋ ਔਰ ਮਹਾਮਾਈ ਦਾ ਆਸ਼ੀਰਵਾਦ ਤੁਹਾਨੂੰ ਮਿਲਦਾ ਰਹੇਗਾ।
ਸੋ ਗੱਲਬਾਤ ਕੀਤੀ ਹੈ ਜੀ ਸਿਮਰਨ ਰਾਜ, ਉਹਨਾਂ ਨੇ ਕਿਹਾ ਜੀ ਹੌਲੀ ਹੌਲੀ ਚੱਲੀ ਜਾਓ, ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ। ਮਾਤਾ ਪਿਤਾ ਦਾ ਆਸ਼ੀਰਵਾਦ ਲਓ ਤੇ ਨਾਲ ਦੀ ਨਾਲ ਦਰਸ਼ਕਾਂ ਦਾ ਵੀ ਜਿਹੜਾ ਪਿਆਰ ਹੁੰਦਾ, ਉਹ ਵੀ ਆਸ਼ੀਰਵਾਦ ਹੁੰਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਸੀਂ ਅਕਸਰ ਇਹਨਾਂ ਨੂੰ ਵੇਂਹਦੇ ਰਹਿੰਦੇ ਹੋ, ਵਿਨਰ ਨੇ, ਵੌਇਸ ਆਫ ਪੰਜਾਬ ਦੇ ਵਿਨਰ ਨੇ। ਸੋ ਅੱਜ ਸਾਡਾ ਵੀ ਸਬੱਬ ਬਣਿਆ ਕਿ ਇਹਨਾਂ ਦੇ ਨਾਲ ਰੂਬਰੂ ਹੋਈਏ ਤੇ ਇਹਨਾਂ ਦੀ ਆਪਾਂ ਗੱਲਬਾਤ ਸੁਣੀਏ ਤੇ ਤੁਹਾਡੇ ਤੱਕ ਪਹੁੰਚਾਈਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਫੇਰ ਤੁਹਾਨੂੰ ਪਿਛਲੀਆਂ ਯਾਦਾਂ ਜਿਹੜੀਆਂ ਨੇ ਯਾਦ ਕਰਾਈਏ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।